ਬਾਕੀ ਜਿੱਦਾਂ ਹੁਣ ਸੋਈ ਸਾਹਿਬ ਨੇ ਗੱਲ ਕੀਤੀ ਸੀਗੀ ਊੜੇ ਆੜੇ ਦੀ, ਹੈ ਨਾ, ਉਹ ਗੱਲ ਮੇਰੇ ਕਾਫੀ ਚਿਰ ਦੀ ਰੜਕਦੀ ਸੀਗੀ ਕਿ ਆਪਣੇ ਘਰਾਂ 'ਚ ਹੀ ਲਾ ਲਓ ਆਪਾਂ। ਹੁਣ ਮੇਰਾ ਜਿਹੜਾ ਪ- ਮੇਰਾ ਭਤੀਜਾ ਹੈ ਨਾ, ਉਹ ਹਲੇ ਮੇਰੇ ਖਿਆਲ ਨਾਲ ਸੈਕਿੰਡ ਖਨੀ ਥਰਡ 'ਚ ਪੜ੍ਹਦਾ, ਉਹਨੂੰ ਏ ਬੀ ਸੀ ਆਉਂਦੀ ਆ, ਉਹਨੂੰ ਊੜਾ ਆੜਾ ਨਹੀਂ ਆਉਂਦਾ। ਅਤੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਪ੍ਰਿਓਰਿਟੀ ਦਿੱਤੀ ਜਾਂਦੀ ਹੈ ਏ ਬੀ ਸੀ ਦੀ, ਊੜਾ ਆੜਾ ਨਹੀਂ ਆਉਂਦਾ, ਨਾ ਕਾ ਖਾ ਗਾ ਆਉਂਦਾ ਉਹਨੂੰ, ਹੈ ਨਾ। ਜਦ ਕਿ ਜੇ ਪੰਜਾਬ ਦਾ ਸਕੂਲ ਆ, ਮੈਨੂੰ ਇਹ ਲੱਗਦਾ ਵੀ ਉਹਨੂੰ ਪਹਿਲਾਂ ਪੰਜਾਬੀ ਆਵੇ, ਊੜਾ ਆੜਾ ਪੂਰਾ ਆਉਣਾ ਚਾਹੀਦਾ, ਅਤੇ ਫਿਰ ਹਿੰਦੀ ਸਿਖਾ ਦਿਓ ਕਿਉਂਕਿ ਹਿੰਦੀ ਆਪਣੀ ਨੈਸ਼ਨਲ ਲੈਂਗੁਏਜ ਆ। ਫਿਰ ਉਸ ਤੋਂ ਬਾਅਦ ਇੰਗਲਿਸ਼ ਦੀ ਵਾਰੀ ਆਉਂਦੀ ਆ। ਇੰਗਲਿਸ਼ 'ਤੇ ਹੁਣ ਕੀ ਜ਼ੋਰ ਹੋ ਰਿਹਾ, ਹਰ ਬੱਚਾ ਕਹਿੰਦਾ ਮੈਂ ਪਲੱਸ ਟੂ ਕਰਨੀ ਆ, ਆਈਲੈਟਸ ਕਰਨੀ ਆ, ਤਾਂ ਇੰਗਲਿਸ਼ 'ਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ, ਜਦ ਕਿ ਊੜਾ ਆੜਾ ਕਿਸੇ ਨੂੰ ਵੀ ਨਹੀਂ ਆਉਂਦਾ ਹੈਗਾ, ਜਿਹੜਾ ਕਿ ਸਾਡਾ ਬੇਸਿਕ ਆ, ਸਾਡਾ ਲਿਪੀ ਆ ਸਾਡੀ ਉਹ, ਹੈ ਨਾ। ਤਾਂ ਉਸ ਤੋਂ ਬਾਅਦ ਕਹਿ ਲਓ ਵੀ ਜਦੋਂ ਆਈਲੈਟਸ ਕਰ ਲੈਂਦਾ ਬੱਚਾ ਤਾਂ ਉਹਨੇ ਬਾਹਰ ਭੱਜ ਜਾਣਾ। ਜਿਹੜਾ ਸਾਡਾ ਯੂਥ ਆ, ਯੰਗ ਜਨਰੇਸ਼ਨ ਆ, ਪਲੱਸ ਟੂ ਕੀਤੀ ਉਹਨੇ ਬਾਹਰ ਚਲਿਆ ਗਿਆ, ਤਾਂ ਪੰਜਾਬ ਦੇ ਵਿੱਚ ਰਹਿੰਦਾ ਕੀ ਆ? ਪੰਜਾਬ ਦੇ ਵਿੱਚ ਰਹਿ ਜਾਂਦੇ ਨੇ ਮੇਰੇ ਵਰਗੇ ਜਿਹਦੇ ਚਾਲੀ ਚਾਲੀ ਪੰਤਾਲੀ ਪੰਤਾਲੀ ਪਰਸੈਂਟ ਨੰਬਰਾਂ ਵਾਲੇ ਰਹਿ ਜਾਂਦੇ ਆ, ਜਿਨ੍ਹਾਂ ਨੂੰ ਆਈਲੈਟਸ ਨਹੀਂ ਕੀਤੀ ਗਈ ਕਦੇ, ਉਹ ਰਹਿ ਜਾਂਦੇ ਆ। ਤਾਂ ਫਿਰ ਅਸੀਂ ਉੱਥੇ ਜਾ ਕੇ ਜਿਹੜੇ ਆਈਲੈਟਸ ਕਰਕੇ ਗਏ ਨੇ, ਚਲੋ ਉਹਨਾਂ ਨੇ ਵਧੀਆ ਘਰ ਪਾ ਲਿਆ, ਗੱਡੀਆਂ ਲੈ ਲਈਆਂ, ਇੱਥੇ ਵਾਲਿਆਂ ਨੂੰ ਫਿਰ ਹੋਈ ਜਾਂਦਾ ਯਾਰ ਮੈਂ ਵੀ ਜਾਵਾਂ, ਮੈਂ ਵੀ ਜਾਵਾਂ, ਹੈ ਨਾ। ਇੱਕ ਤਾਂ ਉੱਥੇ ਗੱਡੀ ਲੈਣੀ, ਘਰ ਲੈਣੀ, ਹਾਰਡ ਵਰਕ ਬਹੁਤ ਜ਼ਿਆਦਾ ਹੈ ਇੱਥੇ ਨਾਲੋਂ, ਇਹ ਆਪਾਂ ਨੂੰ ਸਮਝਣਾ ਚਾਹੀਦਾ, ਇਹ ਨਹੀਂ ਹੈਗਾ। ਅਤੇ ਦੂਜੇ ਨੰਬਰ 'ਤੇ ਅਸੀਂ ਘਾਟ ਕੀ, ਅਸੀਂ ਕੀ ਕਰਦੇ ਹਾਂ, ਅਸੀਂ ਉਹਨਾਂ ਦੇ ਦੇਖੋ ਦੇਖੋ ਪੰਜਾਬ ਛੱਡਣ ਲੱਗ ਗਏ। ਚਲੋ ਅਸੀਂ ਪੰਜਾਬ ਛੱਡ ਤਾ, ਸਾਡੇ ਘਰਾਂ ਦੇ ਵਿੱਚ ਕੀ ਰਹਿ ਗਿਆ? ਸਾਡੇ ਪਿੰਡ ਸਰਕਾਰੀ ਸਕੂਲ ਦੇ ਵਿੱਚ ਪੱਚੀ ਜਵਾਕ ਇੱਦਾਂ ਦੇ ਨੇ ਜਿਹੜੇ ਕਿ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਬਿਹਾਰ ਤੋਂ ਆਏ ਹੋਏ ਨੇ, ਉਹਨਾਂ ਨੇ ਬੱਚੇ ਉੱਥੇ ਹੀ ਉਹਨਾਂ ਦੇ ਪੈਦਾ ਹੋਏ ਅਤੇ ਉਹ ਸਾਡੇ ਪਿੰਡ ਦੇ ਸਕੂਲ 'ਚ ਪੜ੍ਹਦੇ ਨੇ। ਸਾਡੇ ਪਿੰਡ ਦੇ ਬੱਚੇ ਓਨੇ ਨਹੀਂ ਹੈਗੇ ਹਲੇ ਸਕੂਲ ਦੇ ਵਿੱਚ। ਸੋ ਇਹ ਇਹ ਆਉਣ ਵਾਲੇ ਸਮੇਂ ਲਈ ਸਮੱਸਿਆ ਪੈਦਾ ਹੋਊਗੀ, ਇਹ ਮੈਨੂੰ ਲੱਗਦਾ, ਠੀਕ ਹੈ ਜੀ। ਕਿਉਂਕਿ ਜਦੋਂ ਸਾਡੇ ਆਪਦਾ ਅਸੀਂ ਇੱਕ ਤਾਂ ਸਾਡੀ ਪੋਲੀਟਿਕਸ ਦੇ ਕਰਕੇ ਕੀ ਹੁੰਦਾ, ਆਧਾਰ ਕਾਰਡ ਬਣਾ ਦਿੰਦੇ ਨੇ, ਉਹਨਾਂ ਦੇ ਸਰਟੀਫਿਕੇਟ ਬਣ ਜਾਂਦੇ ਆ, ਅਤੇ ਉਹ ਮੁੜ ਕੇ ਕੀ ਬਣਦਾ ਜੀ, ਉਹ ਉੱਥੇ ਦਾ ਹੀ ਵਾਸੀ ਹੋ ਜਾਂਦਾ। ਅਤੇ ਫਿਰ ਕਿੱਥੋਂ ਮਤਲਬ ਕਿੱਦਾਂ ਪੰਜਾਬ ਕਿੱਦਾਂ ਤਰੱਕੀ ਕਰ ਜੂ, ਪੰਜਾਬੀ ਕਿੱਦਾਂ ਤਰੱਕੀ ਕਰ ਰਹੇ ਨੇ? ਪੰਜਾਬੀ ਤਾਂ ਬਾਹਰ ਹੀ ਚਲੇ ਗਏ, ਤਾਂ ਪੰਜਾਬ 'ਚ ਕੀ ਰਹਿ ਗਿਆ? ਫਿਰ ਜਦੋਂ ਬਾਹਰ ਚਲੇ ਗਏ, ਮੈਂ ਬਾਹਰਲਿਆਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਫਿਰ ਤੁਸੀਂ ਗਿਲਾ ਸ਼ਿਕਵਾ ਨਾ ਕਰੋ ਵੀ ਪੰਜਾਬ 'ਚ ਕੀ ਹੁੰਦਾ। ਠੀਕ ਆ, ਪੰਜਾਬ ਤੁਸੀਂ ਛੱਡ ਛੱਡ ਕੇ ਚਲੇ ਗਏ, ਹੈ ਨਾ, ਤਾਂ ਪੰਜਾਬ ਦੇ ਵਿੱਚ ਜੋ ਰਹਿਣਗੇ ਉਹੀ ਰਾਜ ਕਰਨਗੇ, ਹੈ ਨਾ। ਸੋ ਉਹ ਚੀਜ਼ ਨੂੰ ਆਪਾਂ ਨੂੰ ਬਚਾਉਣਾ ਚਾਹੀਦਾ। ਬੇਸਿਕਲੀ ਜਦੋਂ ਇੱਕ ਪਰਿਵਾਰ ਦੇ ਵਿੱਚੋਂ ਦੋ ਬੱਚੇ ਬਾਹਰ ਚਲੇ ਜਾਂਦੇ ਨੇ ਤਾਂ ਪਰਿਵਾਰ ਵੀ ਟੁੱਟ ਜਾਂਦਾ। ਜਿਹੜਾ ਬੱਚਾ ਬਾਹਰ ਗਿਆ ਹੋਇਆ ਉਹਦੀ ਰੂਹ, ਜਿੰਨੇ ਵੀ ਬਾਹਰ ਨੇ ਉਹ ਖੁਸ਼ ਨਹੀਂ ਹੁੰਦੇ ਹੈਗੇ, ਜੇ ਤੁਸੀਂ ਕਹੋ ਵੀ ਦਿਲੋਂ ਖੁਸ਼ ਨੇ ਉਹ, ਉਹਨਾਂ ਦੀ ਆਤਮਾ ਸਾਰਾ ਦਿਨ ਪੰਜਾਬ ਹੀ ਫਿਰੀ ਜਾਂਦੀ ਆ ਵੀ ਯਾਰ ਮੇਰੇ ਪਿੰਡ ਆਹ ਹੁੰਦਾ। ਉਹ ਦੇਖੋ ਤੁਸੀਂ ਟਰੱਕਾਂ ਵਾਲੇ ਵੀ ਮੇਰੇ ਭਰਾ ਉਹ ਫੋਨ ਲਾ ਲੈਂਦੇ ਨੇ, ਬਈ ਕੀ ਕਰਦਾ, ਪਿੰਡ ਦਾ ਕੀ ਹਾਲ ਆ? ਚੱਲ ਉਹਨੂੰ ਇਹੀ ਕਹਿੰਦਾ ਭਾਈ ਪਿੰਡ ਉੱਥੇ ਹੀ ਆ ਜਿੱਥੇ ਤੂੰ ਛੱਡ ਕੇ ਗਿਆ ਸੀਗਾ। ਸੋ ਜਦੋਂ ਬੱਚਾ ਜਾਂ ਆਪਣੇ ਨਾਲ ਦੇ ਦੋਸਤ ਮਿੱਤਰ ਬਾਹਰ ਚਲੇ ਜਾਂਦੇ ਨੇ ਤਾਂ ਉਹ ਜੁੜੇ ਪੰਜਾਬ ਨਾਲ ਰਹਿੰਦੇ ਨੇ, ਸਿਰਫ ਮਜਬੂਰੀ ਨੂੰ ਵੀ ਜਾਂਦੇ ਨੇ ਉਹ, ਹੈ ਨਾ। ਅਤੇ ਜਦੋਂ ਟ- ਜਿਹੜਾ ਘਰ ਹੁੰਦਾ, ਜਿਵੇਂ ਮਾਂ ਪਿਓ ਰਹਿ ਗਏ ਇੱਥੇ, ਉਹ ਟੁੱਟ ਜਾਂਦੇ ਨੇ, ਫਿਰ ਉਹ ਵੱਡਾ ਘਰ ਨਹੀਂ ਰਹਿੰਦਾ, ਉਹ ਬਿਖਰਿਆ ਹੋਇਆ ਘਰ ਹੋ ਜਾਂਦਾ, ਠੀਕ ਆ। ਜਦੋਂ ਜਿੱਦਾਂ ਹੁਣ ਸੋਹੀ ਸਾਹਿਬ ਨੇ ਗੱਲ ਕੀਤੀ ਸੀਗੀ, ਜਿੱਥੇ ਮਾਂ ਪਿਓ, ਹੈ ਨਾ, ਭੈਣ ਭਰਾ ਸਾਰੇ ਇਕੱਠੇ ਰਹਿਣ, ਉਹ ਹੁੰਦਾ ਵੱਡਾ ਘਰ, ਹੈ ਨਾ। ਸੋ ਫਿਲਮ ਦਾ ਮੇਨ ਮਕਸਦ, ਮੈਸੇਜ ਵੀ ਇਹੀ ਆ ਕਿ ਵੱਡਾ ਘਰ ਕੀ ਹੁੰਦਾ, ਤਾਂ ਇਹ ਇਹਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬਾਹਰ ਨਾਲ ਵੀ ਜੁੜੀ ਹੋਈ ਕਹਾਣੀ ਹੈ, ਪੰਜਾਬ ਨਾਲ ਵੀ ਜੁੜੀ ਹੋਈ ਕਹਾਣੀ ਆ, ਪੰਜਾਬ ਦੇ ਮੁੱਦੇ ਨੇ। ਅਤੇ ਜਿੱਦਾਂ ਤੁਸੀਂ ਕਹਿ ਲਓ, ਹੁਣ ਆਪਾਂ ਇੱਕ ਮੇਰੇ ਹੋਰ ਦਿਮਾਗ 'ਚ ਗੱਲ ਸੀਗੀ ਜਿਹੜੀ ਮੈਂ ਚਾਹੁੰਦਾ ਵੀ ਤੁਹਾਡੇ ਤੱਕ ਪਹੁੰਚੇ। ਆਪਾਂ ਕਹਿੰਦੇ ਹਾਂ ਨਾ ਵੀ ਹੌਸਪੀਟਲ ਖੁੱਲ੍ਹ ਗਿਆ ਸਾਡੇ, ਨਵਾਂ ਖੁੱਲ੍ਹ ਗਿਆ ਸਾਡੇ ਕਿਤੇ। ਜਿੰਨੇ ਹੌਸਪੀਟਲ ਖੁੱਲ੍ਹਣਗੇ ਉਨੇ ਸਾਡਾ ਦੇਸ਼, ਸਮਝ ਲਓ ਸਾਡਾ ਪੰਜਾਬ ਬਿਮਾਰ ਹੋ ਰਿਹਾ ਓਨਾ ਜ਼ਿਆਦਾ। ਜਿੱਦਣ ਹੌਸਪੀਟਲ ਬੰਦ ਹੋ ਗਏ, ਉੱਦਣ ਇਹ ਸਮਝੋ ਵੀ ਅਸੀਂ ਤਰੱਕੀ ਕਰਨ ਲੱਗ ਗਏ, ਕਿਉਂਕਿ ਸਭ ਤੋਂ ਜ਼ਰੂਰੀ ਸਾਡੀ ਹੈਲਥ ਆ, ਸਾਡੀ ਸਿਹਤ ਆ। ਯੂਰੀਆ ਬੰਦ ਹੋਊਗਾ ਜਿੰਨੇ ਕਹਿ ਲਓ। ਮੇਰੀ ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਹੈ ਇਸ ਇਸ ਮੈਸੇਜ ਥਰੂ ਜੇ ਪਹੁੰਚਦਾ ਕਿ ਜਿਹੜੇ ਜਿੰਨੇ ਵੀ ਢਾਬੇ ਢੂਬੇ ਨੇ ਜਾਂ ਰੋਡ 'ਤੇ ਰੇਹੜੀਆਂ ਨੇ ਜਾਂ ਇਹਨਾਂ ਦੀ ਨਾ, ਹਰ ਇੱਕ ਰੈਸਟੋਰੈਂਟ ਦੀ ਵੀ, ਚਾਹੇ ਉਹ ਵੱਡਾ ਚਾਹੇ ਛੋਟਾ, ਉਹਦੇ ਕਿਚਨ ਦੀ ਚੈਕਿੰਗ ਜ਼ਰੂਰ ਹੋਵੇ, ਕਿਉਂਕਿ ਜਿਹੜੀ ਬਿਮਾਰੀ ਪੈਦਾ ਹੁੰਦੀ ਆ ਉਹ ਉੱਥੋਂ ਸ਼ੁਰੂ ਹੁੰਦੀ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰਾ ਪੰਜਾਬ ਆਉਣ ਵਾਲੇ ਸਮੇਂ 'ਚ ਬਿਮਾਰ ਪੰਜਾਬ ਹੋਵੇ, ਠੀਕ ਹੈ ਨਾ। ਉਹ ਤੰਦਰੁਸਤ ਅਤੇ ਹੱਸਦਾ ਖੇਡਦਾ ਪੰਜਾਬ ਹੋਵੇ, ਉਹ ਵੀ ਸਾਡੀ ਫਿਲਮ ਦਾ ਇੱਕ ਮੈਸੇਜ ਆ। ਸੋ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਸਾਡੀ ਫਿਲਮ ਹੁਣ ਤੇਰ੍ਹਾਂ ਦਸੰਬਰ ਨੂੰ ਜ਼ਰੂਰ ਦੇਖਣ ਜਾਇਓ, ਤੁਹਾਨੂੰ ਚੰਗੇ ਚੰਗੇ ਮੈਸੇਜ ਮਿਲਣਗੇ, ਹਸਾਵਾਂਗੇ ਵੀ ਤੁਹਾਨੂੰ ਜੋ ਸਾਡੇ ਹੈਗੀਆਂ ਸੀ ਦਿਲ ਦੇ ਵਿੱਚ। ਰਾਈਟਰ ਸਾਹਿਬ ਨੇ ਬਹੁਤ ਸੋਹਣੀ ਲਿਖੀ ਆ ਫਿਲਮ ਅਤੇ ਕਮਲ ਭਾਜੀ ਨੇ ਬਹੁਤ ਸੋਹਣੀ ਡਾਇਰੈਕਟ ਕੀਤੀ ਆ ਅਤੇ ਕੈਨੇਡਾ ਤੋਂ ਗੋਲਡੀ ਭਾਜੀ ਨੇ ਕੀਤੀ ਆ ਅਤੇ ਸੋਹੀ ਸਾਹਿਬ ਨੇ ਬਹੁਤ ਸੋਹਣਾ ਕੰਮ ਕੀਤਾ। ਅਤੇ ਇਹਨਾਂ ਦਾ ਕਿਰਦਾਰ ਦੇਖ ਕੇ ਤਾਂ ਅਸੀਂ ਲਾਈਵ ਵੀ ਮਤਲਬ ਸਾਡੇ ਅੱਖਾਂ 'ਚ ਹੰਝੂ ਆ ਗਏ ਸੀ ਜਦੋਂ ਇਹਨਾਂ ਦੇ ਸੀਨ ਚੱਲਦੇ ਸੀਗੇ। ਅਤੇ ਤਰਸੇਮ ਭਾਜੀ ਬੈਠੇ ਨੇ, ਇਹ ਤਾਂ ਮੇਰੇ ਨਾਲ ਮਤਲਬ ਪਿਛਲੀਆਂ ਦੋ ਤਿੰਨ ਫਿਲਮਾਂ ਅਸੀਂ ਇਕੱਠੀਆਂ ਨੇ ਕੀਤੀਆਂ ਨੇ। ਇਹ ਉਸ ਵੇਲੇ ਮੇਰੇ ਫਾਦਰ ਸਾਹਿਬ ਵੀ ਬਣਦੇ ਹੁੰਦੇ ਨੇ ਬੇਸਿਕਲੀ, ਹੈ ਨਾ। ਅਤੇ ਰੋਬੀ ਭਾਜੀ, ਇਹਨਾਂ ਨੇ ਸਾਡੀ ਫਿਲਮ ਪ੍ਰੋਡਿਊਸ ਕੀਤੀ ਆ ਅਤੇ ਇਹਨਾਂ ਦਾ ਅਸੀਂ ਧੰਨਵਾਦ ਕਰ ਰਹੇ ਜਿਨ੍ਹਾਂ ਨੇ ਸਾਨੂੰ ਮਤਲਬ ਇੰਨਾ ਸਾਥ ਦਿੱਤਾ ਹਮੇਸ਼ਾ। ਉੱਥੇ ਕੈਨੇਡਾ ਦੇ ਵਿੱਚ ਲਾ ਲਓ ਵੀ ਇਹ ਜਿੰਨੇ ਇਹ ਐਕਸਾਈਟਡ ਹੁੰਦੇ ਸੀ, ਮੇਰੇ ਹਿਸਾਬ ਨਾਲ ਅਸੀਂ ਇਹਨਾਂ ਨੂੰ ਦੇਖ ਕੇ ਐਨਰਜੈਟਿਕ ਹੋ ਜਾਂਦੇ ਸੀ, ਯਾਰ ਅੱਛਾ ਰੋਬੀ ਭਾਜੀ ਪੂਰੇ ਕੈੜੇ ਹੋਏ ਫਿਰਦੇ ਨੇ, ਅਸੀਂ ਵੀ ਪੂਰੇ ਕੈੜੇ ਰਹੀਏ, ਹੈ ਨਾ। ਅਤੇ ਲਾਡੀ ਭਾਜੀ ਨੇ, ਸੋ ਜਸਵੀਰ ਗੁਣਾ ਚੌਰੀਆ ਭਾਜੀ ਜਿਨ੍ਹਾਂ ਨੇ ਲਿਖੀ ਹੈ ਫਿਲਮ, ਸੋ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਧੰਨਵਾਦ। ਸੋ ਮੇਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ, ਹੌਸਪੀਟਲ ਵਾਲੀ ਗੱਲ ਉਹ 'ਤੇ ਜ਼ਰੂਰ ਅਮਲ ਕਰਨ ਵਾਲੀ ਗੱਲ ਆ ਆਪਣੇ 'ਚ ਆ। ਜੇ ਆਪਾਂ ਪੰਜਾਬ 'ਚ ਰਹਾਂਗੇ, ਦੂਜੀ ਗੱਲ ਇਹ ਆ ਵੀ ਪੰਜਾਬ 'ਚ ਰਹਾਂਗੇ ਤਾਂ ਪੰਜਾਬ ਤਰੱਕੀ ਕਰੂਗਾ, ਜੇ ਪੰਜਾਬ ਛੱਡ ਕੇ ਜਾਵਾਂਗੇ ਤਾਂ ਪੰਜਾਬ ਤਰੱਕੀ ਨਹੀਂ ਕਰੂਗਾ, ਠੀਕ ਹੈ ਜੀ। ਜਿਹੜੇ ਘਰ 'ਚ ਰਹਿੰਦਾ ਉਹੀ ਘਰ ਵੱਸਦੇ ਹੁੰਦੇ ਆ ਨਾ, ਨਹੀਂ ਤਾਂ ਚੁੱਲ੍ਹਿਆਂ 'ਤੇ ਕੱਖ ਉੱਗੇ ਆਉਂਦੇ ਨੇ। ਸੋ ਆਪਾਂ ਬਚਾਉਣ ਦੀ ਕੋਸ਼ਿਸ਼ ਕਰਨੀ ਆ ਵੀ ਇੱਥੇ ਰਹਿ ਕੇ ਅਸੀਂ ਕੀ ਪੋਸੀਬਲ ਕੋਸ਼ਿਸ਼ ਕਰ ਸਕਦੇ ਆ ਵੀ ਸਾਡੀ ਇਨਕਮ ਵੀ ਵਧੀਆ ਹੋਵੇ ਅਤੇ ਬਿਜ਼ਨਸ ਵੀ ਵਧੀਆ ਹੋਵੇ ਅਤੇ ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਸੋ ਇੰਨਾ ਕਹਿੰਦਾ ਹੋਇਆ ਮੈਂ ਮਾਈਕ ਦੇਣਾ ਚਾਹੁੰਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।